ਚਾਹੀਦਾ ਕਿ ਗੁਰੂ ਗਰੀਬ ਨਵਾਜ ਮਹਾਰਾਜ ਨੂੰ ਭੋਗ ਲੱਗਦਾ ਕਿ ਨਹੀਂ ਲੱਗਦਾ। ਵਿਚਾਰਨਾ ਇਹ ਚਾਹੀਦਾ ਕਿ ਅਸੀਂ ਮਹਾਰਾਜ ਨੂੰ ਭੋਗ ਲਾਉਂਦੇ ਹਾਂ ਕਿ ਨਹੀਂ ਲਾਉਂਦੇ। ਸਾਡੇ ਮਨ ਵਿੱਚ ਮਹਾਰਾਜ ਦੇ ਪ੍ਰਤੀ ਕਿੰਨਾ ਕੁ ਪ੍ਰੇਮ ਆ ਵੀ ਅਸੀਂ ਬਿਨਾਂ ਮਹਾਰਾਜ ਨੂੰ ਛਕਾਇਆ ਹੀ ਆਪ ਛਕ ਲੈਂਦੇ ਆ। ਜਿਹਦੇ ਮਨ ਵਿੱਚ ਪ੍ਰੇਮ ਹੀ ਨਹੀਂ ਹੈਗਾ, ਜਿਹਨੇ ਕਦੀ ਮਹਾਰਾਜ ਦੇ ਮਨ 'ਚ ਕਦੀ ਮਨ 'ਚ ਖਿਆਲ ਹੀ ਨਹੀਂ ਆਇਆ ਕਿ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੂੰ ਛਕਾਉਣਾ ਫਿਰ ਮੈਂ ਛਕਣਾ, ਉਹਨੂੰ ਇਹ ਪੁੱਛ- ਪੁੱਛਣ ਦਾ ਹੱਕ ਹੀ ਨਹੀਂ ਹੈਗਾ ਕਿ ਮਹਾਰਾਜ ਨੂੰ ਭੋਗ ਲੱਗਦਾ ਕਿ ਨਹੀਂ ਲੱਗਦਾ। ਇਹ ਸਵਾਲ ਨਹੀਂ ਹੈ। ਸਵਾਲ ਇਹ ਹੈ ਕਿ ਅਸੀਂ ਮਹਾਰਾਜ ਨੂੰ ਭੋਗ ਲਵਾਉਂਦੇ ਹਾਂ ਕਿ ਨਹੀਂ ਲਵਾਉਂਦੇ। ਸਤਿਗੁਰੂ ਛਕਦੇ ਨੇ ਕਿ ਨਹੀਂ ਛਕਦੇ ਬਾਅਦ ਦੀ ਗੱਲ। ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਛਕਾਉਂਦੇ ਹਾਂ ਕਿ ਨਹੀਂ ਛਕਾਉਂਦੇ। ਭੋਜਨ ਵੇਲੇ ਹੀ ਸੁੱਚਮਤਾ ਰੱਖਦੇ ਹਾਂ ਕਿ ਨਹੀਂ ਰੱਖਦੇ। ਜਦੋਂ ਭੋਗ ਲਵਾਉਣਾ ਸੁੱਚਮਤਾ ਰੱਖਣੀ ਪੈਣੀ ਆ, ਫੋਨ ਛੱਡਣਾ ਪੈਣਾ, ਗੱਲਾਂ ਨਹੀਂ ਕਰਾਂਗੇ, ਮੁੱਖ ਤੇ ਠਾਠਾ ਕਰਾਂਗੇ ਮਹਾਰਾਜ ਨੂੰ ਭੋਗ ਲਵਾਉਣਾ। ਜਦੋਂ ਅਸੀਂ ਆਲਸੀ ਹੋ ਜਾਣਾ, ਗੱਲਾਂ ਬਾਤਾਂ ਕਰਦੇ ਹਾਂ, ਜੂਠੇ ਭਾਂਡਿਆਂ 'ਚ ਭੋਜਨ ਤਿਆਰ ਕਰਨਾ, ਆਲਸੀ ਹੋ ਕੇ ਆਪਣੀਆਂ ਫਰਿੱਜਾਂ ਤੱਕ ਜੂਠੀਆਂ ਰੱਖਣੀਆਂ ਨੇ ਜਿਨ੍ਹਾਂ ਨੇ, ਉਹਨਾਂ ਨੇ ਕੀ ਮਹਾਰਾਜ ਨੂੰ ਭੋਗ ਲਵਾਉਣਾ। ਉਹਨਾਂ ਫਰਿੱਜਾਂ ਵਿੱਚੋਂ ਭੋਜਨ ਕੱਢ ਕੇ ਅਸੀਂ ਗੁਰਮੁਖਾਂ ਨੂੰ ਵੀ ਛਕਾਈ ਜਾਂਦੇ ਹਾਂ। ਘਰੇ ਕੋਈ ਸਾਧੂ ਮਹਾਤਮਾ ਗੁਰਮੁਖ ਆ ਗਿਆ, ਉਹ ਪਾਣੀ ਕੱਢ ਕੇ ਉਹਨਾਂ ਨੂੰ ਪਿਲਾਤਾ ਬੋਟਲ ਵਿੱਚੋਂ, ਜਿਹੜੇ ਬੋਟਲ ਨੂੰ ਕਿੰਨੇ ਕਿੰਨੇ ਬੱਚਿਆਂ ਨੇ ਹੱਥ ਲਾਏ ਹੁੰਦੇ ਆ। ਅਸੀਂ ਗੁਰਮੁਖਾਂ ਦੀ ਮਰਜ਼ਾਦਾ ਖਰਾਬ ਕਰਦੇ ਹਾਂ ਕਈ ਵਾਰੀ। ਗੁਰੂ ਮਹਾਰਾਜ ਨੂੰ ਭੋਜਨ ਛਕਾਉਣਾ ਤੇ ਬਹੁਤ ਦੂਰ ਦੀ ਗੱਲ ਆ, ਅਸੀਂ ਤੇ ਗੁਰਮੁਖਾਂ ਨੂੰ ਭੋਜਨ ਛਕਾਉਣ ਦੇ ਯੋਗ ਨਹੀਂ ਹੈਗੇ। ਸਾਨੂੰ ਆਪਣੇ ਘਰ ਵਿੱਚ ਸੁੱਚਮਤਾ ਰੱਖਣੀ ਚਾਹੀਦੀ ਆ, ਤਾਂ ਗੁਰਮੁਖਾਂ ਨੂੰ ਘਰ 'ਚ ਬੁਲਾਉਣਾ ਚਾਹੀਦਾ, ਨਹੀਂ ਤੇ ਅਸੀਂ ਪਾਪਾਂ ਦੇ ਭਾਗੀਦਾਰ ਬਣਦੇ ਹਾਂ। ਖੁਦ ਅਸੀਂ ਸੇਵਾ ਨਹੀਂ ਕਰਦੇ, ਹੱਥੀਂ ਹਲਵਾਈਆਂ ਦੇ ਕੋਲੋਂ, ਬਹਿਰਿਆਂ ਦੇ ਕੋਲੋਂ ਬਣਾ ਬਣਾ ਕੇ ਭੋਜਨ ਭੋਜਨ ਅਸੀਂ ਛਕਾਉਂਦੇ ਹਾਂ। ਕੋਈ ਗੁਰਮੁਖ ਭੋਜਨਾਂ ਦੇ ਭੁੱਖੇ ਥੋੜ੍ਹਾ। ਜੇ ਹੱਥੀਂ ਸੇਵਾ ਨਹੀਂ ਕਰ ਸਕਦੇ, ਉਹਨਾਂ ਦੇ ਵਾਸਤੇ ਭੋਜਨ ਨਹੀਂ ਤਿਆਰ ਕਰ ਸਕਦੇ, ਉਹਨਾਂ ਦੇ ਜੂਠੇ ਭਾਂਡੇ ਨਹੀਂ ਮਾਂਜ ਸਕਦੇ, ਉਹਨਾਂ ਨੂੰ ਬਿਲਕੁਲ ਨਾ ਬੁਲਾਓ ਤੁਸੀਂ ਘਰੇ, ਪਾਪ ਕਰਦੇ ਆ ਸਗੋਂ, ਕਿਉਂਕਿ ਉਹਨਾਂ ਨੇ ਆਪਣੀ ਮਰਜ਼ਾਦਾ ਰੱਖੀ ਹੋਈ, ਉਹ ਬਾਜ਼ਾਰ ਦਾ ਨਹੀਂ ਖਾਂਦੇ। ਅਸੀਂ ਉਹਨਾਂ ਨੂੰ ਘਰੇ ਕਹਿ ਕਹਿ ਕੇ ਛਕਾਤਾ, ਅਗਲੇ ਸੋਚਦੇ ਖੋਰੇ ਬੜੇ ਪ੍ਰੇਮ ਨਾਲ ਛਕਾ ਰਹੇ, ਕੌਣ ਜਾਣੇ ਕਿ ਆਪ ਤਾਂ ਅਸੀਂ ਤਿਆਰ ਹੋ ਕੇ ਮਹਿਮਾਨਾਂ ਨੂੰ ਮਿਲ ਰਹੇ ਹਾਂ ਤੇ ਗੁਰਮੁਖਾਂ ਨੂੰ ਸਮਾਂ ਹੀ ਨਹੀਂ ਦਿੰਦੇ ਅਸੀਂ, ਤੇ ਛਕਾਉਣ ਵੇਲੇ ਮਾੜਾ ਜਿਹਾ ਪ੍ਰੇਮ ਜਤਾਉਂਦੇ ਹਾਂ। ਉਹ ਸਾਡਾ ਪ੍ਰੇਮ ਪਾਪ ਆ, ਵਿਖਾਵੇ ਦਾ ਪਾਪ ਆ। ਓਨੇ ਪਖੰਡੀ ਭਾਵੇਂ ਧਰਮੀ ਨਾ ਹੋਣ ਜਿੰਨੇ ਪਖੰਡੀ ਗ੍ਰਹਿਸਤੀ ਬਣ ਗਿਆ। ਖੈਰ, ਭਾਈ ਮਰਦਾਨਾ ਜੀ ਸਾਹਿਬ ਜੀ ਨੇ ਪਹਿਲਾਂ ਫਲ ਤੋੜੇ।